ਮੈਂ ਇਸ ਸਮੇਂ ਦੁਬਈ ਦੇ ਵਿੱਚ ਹਾਂ ਤੇ ਦੁਬਈ ਦੇ ਵਿੱਚ ਬਹੁਤ ਸਾਰੇ ਲੋਕ ਬੁਰਜ ਖਲੀਫਾ ਰਿਕਾਰਡ ਕਰਦੇ ਨੇ, ਬਹੁਤ ਸਾਰੇ ਲੋਕ ਮੀਨਾ ਬਾਜ਼ਾਰ ਰਿਕਾਰਡ ਕਰਦੇ ਨੇ, ਕੋਈ ਡੈਜ਼ਰਟ ਸਫਾਰੀ ਰਿਕਾਰਡ ਕਰਦਾ ਹੈ ਤੇ ਮੈਂ ਇੱਕ ਬਹੁਤ ਪਵਿੱਤਰ ਸਥਾਨ ਰਿਕਾਰਡ ਕਰਨ ਲੱਗੀ, ਇੱਕ ਨਹੀਂ ਬਲਕਿ ਇਹਨੂੰ ਇੱਕ ਬਣਾਇਆ ਹੈ ਦੁਬਈ ਦੇ ਲੋਕਾਂ ਨੇ। ਐਂਡ ਉਹ ਹੈ, ਤੁਸੀਂ ਇੱਧਰ ਵਾਲੇ ਪਾਸੇ ਦੇਖੋ, ਗੁਰੂ ਘਰ ਹੈ, ਗੁਰੂ ਨਾਨਕ ਦਰਬਾਰ। ਇੱਧਰ ਮੈਂ ਤੁਹਾਨੂੰ ਆਪਣੇ ਸਾਈਡ ਦਿਖਾਵਾਂ ਤੇ ਇਹ ਚਰਚ ਹੈ ਤੇ ਉਹ ਸਾਹਮਣੇ ਜਿਹੜਾ ਹੈ ਉਹ ਹਿੰਦੂ ਟੈਂਪਲ ਹੈ, ਮਤਲਬ ਮੰਦਿਰ ਹੈ। ਬਹੁਤ ਖੂਬਸੂਰਤ ਹੈ। ਦੁਬਈ ਤੋਂ ਮੇਰੇ ਨਾਲ ਜੀਕੇ ਮੌਜੂਦ ਨੇ। ਜੀਕੇ, ਮੈਨੂੰ ਬਹੁਤ ਖੂਬਸੂਰਤ ਹੈ ਨਾ ਤਸਵੀਰ ਲੱਗੀ ਕਿ ਹੈ ਨਾ ਇੱਧਰ ਗੁਰੂ ਘਰ, ਇੱਧਰ ਚਰਚ ਤੇ ਇੱਧਰ ਮੰਦਿਰ। ਇਹ ਖੂਬਸੂਰਤ ਤਸਵੀਰ ਨੂੰ ਕਿਵੇਂ ਐਕਸਪਲੇਨ ਕਰਦੇ ਹੋ?
I think explain ਕਰਨਾ ਤਾਂ ਬਹੁਤ ਔਖਾ ਆ, ਕਿਉਂਕਿ ਜਦੋਂ ਤੁਸੀਂ ਆਉਂਦੇ ਆ ਨਾ, ਤੁਸੀਂ ਦੇਖੋ ਕੋਈ ਵੀ ਧਰਮ ਹੋਵੇ, ਉਹ ਆਪਣੇ ਪਹਿਲਾਂ ਹੁੰਦਾ ਉਹਨਾਂ ਨੂੰ ਜਿੱਥੇ ਵੀ ਚੱਲ ਜਾਣ ਉਹਨਾਂ ਨੂੰ ਹੁੰਦਾ ਕਿ ਕੋਈ ਸਾਡਾ ਮੰਦਿਰ ਜਾਂ ਕੋਈ ਸਾਡਾ ਗੁਰਦੁਆਰਾ ਜਾਂ ਕੋਈ ਸਾਡਾ ਚਰਚ, ਤਾਂ ਆਪਣੀ ਖਿੱਚ ਪੈਂਦੀ ਹੁੰਦੀ ਹੈ। ਤੇ ਦੇਖੋ ਇੱਥੇ ਤੁਸੀਂ ਆਓਗੇ, ਇੱਕ ਥਾਂ 'ਚ ਤੁਹਾਨੂੰ ਚਾਰ ਪੰਜ ਹੋਲੀ ਪਲੇਸਿਸ ਮਿਲਣੇ ਆ, ਚਾਰ ਪੰਜ ਜਿੱਥੇ ਤੁਸੀਂ ਕੋਈ ਵੀ ਧਰਮ ਹੋਵੇ।
ਮੈਂ ਨਾ ਦੁਬਈ ਦੇ ਵਿੱਚ ਵਿਜ਼ਿਟ ਕੀਤਾ ਐਂਡ ਸਭ ਤੋਂ ਪਹਿਲਾਂ ਮੈਨੂੰ ਇਹ ਕਹਿੰਦੇ ਵੀ ਚੱਲ ਤੈਨੂੰ ਨਾ ਮੈਂ ਸਭ ਤੋਂ ਸੋਹਣੀ ਜਗ੍ਹਾ ਤੇ ਲੈ ਕੇ ਚੱਲਦੀ ਹਾਂ। ਮੈਂ ਕਿਹਾ ਪਤਾ ਨਹੀਂ ਕਿੱਥੇ ਲੈ ਕੇ ਜਾਣਗੇ, ਹਨਾ। ਤੇ ਜਦੋਂ ਇਹ ਮੈਨੂੰ ਲੈ ਕੇ ਆਏ ਅਤੇ ਮੇਰਾ ਸੱਚੀ ਰੂਹ ਖੁਸ਼ ਹੋ ਗਈ, ਲਾਈਕ ਮੈਨੂੰ ਲੱਗਦਾ ਕਿ ਮੇਰਾ ਦੁਬਈ ਦਾ ਟੂਰ ਹੈ ਨਾ ਹੋ ਗਿਆ। ਔਰ ਮੈਂ ਇੱਥੇ ਸਭ ਤੋਂ ਖੂਬਸੂਰਤ ਚੀਜ਼ ਮੈਨੂੰ ਲੱਗੀ ਸਫਾਈ ਦਾ ਲੈ ਕੇ ਹਰ ਚੀਜ਼ ਦਾ ਇੰਨਾ ਜ਼ਿਆਦਾ ਮਤਲਬ ਧਿਆਨ ਰੱਖਦੇ ਨੇ। ਐਂਡ ਤੁਸੀਂ ਕੁਝ ਵੀ ਐਦਾਂ ਦਾ ਇੱਥੇ ਕਰ ਹੀ ਨਹੀਂ ਸਕਦੇ ਕਿ ਲਾਈਕ ਤੁਸੀਂ ਮਾਡਰਨ ਬਣ ਕੇ ਆ ਗਏ ਹੋ ਜਾਂ ਇਸ ਤਰੀਕੇ ਨਾਲ। ਬਹੁਤ ਖੂਬਸੂਰਤ ਤਰੀਕੇ ਨਾਲ ਸਾਂਭ ਸੰਭਾਲਿਆ ਹੋਇਆ ਦੁਬਈ ਦੇ ਵਿੱਚ।
ਇਹਨੂੰ ਕਹਿੰਦੇ ਨਾ ਰੂਲਸ ਐਂਡ ਰੈਗੂਲੇਸ਼ਨਸ ਤੁਹਾਨੂੰ ਬਹੁਤ ਫੋਲੋ ਕਰਨੇ ਪੈਂਦੇ ਆ। ਦੇਖੋ ਜੇ ਤੁਸੀਂ ਗੁਰਦੁਆਰਾ ਜਾਂ ਕੋਈ ਵੀ ਹੋਲੀ ਥਾਂ ਤੇ ਆਉਂਦੇ ਆ ਤਾਂ ਤੁਹਾਨੂੰ ਗੱਲਾਂ ਕਰਨ ਤੁਸੀਂ ਕਰਨੀਆਂ ਚਾਹੀਦੀਆਂ ਨਹੀਂ, ਹਨਾ, ਕੋਈ ਕਨਵਰਸੇਸ਼ਨ। ਤੁਸੀਂ ਸਾਫ਼ ਜਿੱਦਾਂ ਆਪਣੇ ਮਨ ਨੂੰ ਸਾਫ਼ ਕਰਕੇ ਆਪਣੀ ਸ਼ਾਂਤੀ ਨਾਲ ਬੈਠੋ, ਗੁਰਬਾਣੀ ਸੁਣੋ ਤੇ ਗੁਰੂ ਘਰ ਦਾ ਤਾਂ ਇਹੀ ਕੰਮ ਹੁੰਦਾ ਨਾ, ਤੁਸੀਂ ਆਉਂਦੇ ਗੁਰੂ ਘਰ ਇਹ ਆ ਕਿ ਆਪਣੇ ਆਪ ਮਨ ਨੂੰ ਹੌਲਾ ਕਰਨਾ।
ਔਰ ਇੱਕ ਹੋਰ ਚੀਜ਼ ਦੱਸਦੀ ਹਾਂ ਕਿ ਐਵੇਂ ਨਹੀਂ ਹੈ ਕਿ ਇੱਥੇ ਗੁਰੂ ਘਰ ਹੈ ਤੇ ਇੱਥੇ ਸਿੱਖ ਜਾ ਰਹੇ ਨੇ, ਉਹ ਟੈਂਪਲ ਹੈ ਤੇ ਉੱਥੇ ਹਿੰਦੂ ਜਾ ਰਹੇ ਨੇ, ਤੇ ਚਰਚ ਹੈ ਤੇ ਇੱਥੇ ਹਨਾ ਵੀ ਉਸ ਧਰਮ ਦੇ ਲੋਕ ਆ ਰਹੇ ਨੇ। ਮੈਂ ਇੱਕ ਚੀਜ਼ ਨੋਟ ਕੀਤੀ ਵੀ ਜਿਹੜਾ ਗੁਰੂ ਘਰ ਜਾ ਰਿਹਾ ਉਹ ਮੰਦਿਰ ਵੀ ਜਾ ਰਿਹਾ ਤੇ ਮੰਦਿਰ ਵਾਲਾ ਚਰਚ ਵੀ ਜਾ ਰਿਹਾ ਨਾ। ਸੋ ਇੱਕ ਭਾਈਚਾਰਕ ਸਾਂਝ ਅਸੀਂ ਆ ਨਾ ਵੀ ਅਸੀਂ ਕਹਿੰਦੇ ਨੇ ਭਾਈ, ਮੈਨੂੰ ਲੱਗਦਾ ਵਿਦੇਸ਼ਾਂ ਦੇ ਵਿੱਚ ਜ਼ਿਆਦਾ ਭਾਈਚਾਰਕ ਸਾਂਝ ਸਾਂਭੇ ਆ।
ਹਾਂਜੀ, ਕਿੱਦਾਂ ਕਿ ਆਪਾਂ ਦੇਖੋ ਪ੍ਰੋਬਲਮਸ ਦੇਖਦੇ ਨਾ, ਪੰਜਾਬ ਵਿੱਚ, ਇੰਡੀਆ ਵਿੱਚ ਪ੍ਰੋਬਲਮਸ ਆ ਰਹੀ ਆ। ਦੇਖੋ ਤੁਸੀਂ ਇੰਸਟੈਂਸ ਐਗਜ਼ਾਮਪਲ ਲੈ ਲਓ ਦਿਲਜੀਤ ਦੀ ਫਿਲਮ, ਠੀਕ ਆ। ਦੇਖੋ ਉਹ ਸਭ ਕਹਿ ਰਹੇ ਨੇ ਕਿ ਦੇਖੋ ਅਸੀਂ ਫੋਰਨ ਵਿੱਚ ਰਹਿ ਰਹੇ ਆ, ਫੋਰਨ ਵਿੱਚ ਇੱਕ ਦੂਜੇ ਭਾਈ ਭਰਾ ਭੈਣ ਇੱਦਾਂ ਰਹਿ ਰਹੇ ਆ, ਮਿਲ ਕੇ ਰਹਿ ਰਹੇ ਆ। ਦੇਖੋ ਕਿਉਂਕਿ ਸਾਰੇ ਦੇਖੋ ਕਮਾਈ ਕਰਨ ਆ ਰਹੇ ਆ ਨਾ, ਆਏ ਨਾ, ਸਾਰਿਆਂ ਨੂੰ ਪਤਾ ਕਿ ਅਸੀਂ ਕੀ ਕਰਨਾ ਹੈ। ਸੋ ਲੜ ਝਗੜ ਕੇ ਤੁਸੀਂ ਆਪਣਾ ਟਾਈਮ ਸਪੈਂਡ ਕਰੋਗੇ ਤਾਂ ਕੰਮ ਕਿੱਦਾਂ ਕਰੋਗੇ?
ਜੀ ਬਿਲਕੁਲ। ਸੋ ਇਹ ਖੂਬਸੂਰਤ ਤਸਵੀਰ ਤੁਸੀਂ ਵੀ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਸ਼ੇਅਰ ਨਾ ਕੀਤਾ ਨਾ ਤੇ ਸਮਝ ਲਵਾਂਗੇ ਵੀ ਪਤਾ ਨਹੀਂ ਤੁਸੀਂ ਕੀ ਦੇਖਣਾ ਪਸੰਦ ਕਰਦੇ ਹੋ, ਪਰ ਅਸੀਂ ਖੂਬਸੂਰਤ ਚੀਜ਼ ਸਭ ਤੋਂ ਪਹਿਲਾਂ ਰਿਕਾਰਡ ਕਰਕੇ ਤੁਹਾਨੂੰ ਦਿਖਾ ਰਹੇ ਹਾਂ, ਸੋ ਤੁਹਾਨੂੰ ਦੇਖਣਾ ਚਾਹੀਦਾ ਹੈ।